ਪਹਿਲਾਂ ਕਦੇ ਕਿਸੇ ਮੁੱਖ ਮੰਤਰੀ ਦੀ ਮੌਜੂਦਗੀ ਚ ਕਦੇ ਕਿਸੇ ਨੂੰ ਮਾਈਕ ਮਿਲਿਆ ਵੀ ਬੋਲਣਾ ਜੋ ਬੋਲਣਾ ਕਿਉਂਕਿ ਉਹਦਾ ਜਿਹੜਾ ਉਹ ਲਾਉਂਦੇ ਸੀ ਜਨਤਾ ਦਾ ਦਰਬਾਰ ਜਿਆ ਉਹਦੇ ਚ ਨਹੀਂ ਮਾਈਕ ਦਿੰਦੇ ਸੀ ਕਿਉਂਕਿ ਉਹਨੂੰ ਪਤਾ ਸੀ ਗਾਲਾਂ ਹੀ ਕੱਢਣਗੇ ਲੋਕ ਸਾਨੂੰ ਕਰਤੂਤਾਂ ਦਾ ਪਤਾ ਸੀ ਆਪਦੇ ਆਪ ਨੂੰ ਉਹਨਾਂ ਨੂੰ ਵੀ ਲੋਕ ਕਹਿਣਗੇ ਇਹ ਚੋਂ ਆ ਇੰਨੇ ਖਾ ਗਿਆ ਜੀ ਇਹ ਚੋਂ ਇੰਨੇ ਖਾ ਗਿਆ ਜੀ ਆ ਤੁਸੀਂ ਐਂ ਕਹਿ ਕੇ ਗਏ ਸੀ ਉਹ ਤਾਂ ਹੋਇਆ ਨਹੀਂ ਜੀ ਆ ਐਂ ਕਹਿ ਕੇ ਸੀ ਲਾਂਭ ਹੀ ਨਹੀਂ ਲੋਕਾਂ ਦੇ ਸੋ ਸਾਨੂੰ ਇਹ ਪਤਾ ਹੈ ਕਿ ਆਜੋ ਦੱਸੋ ਸਾਨੂੰ ਕੋਈ ਚੰਗਾ ਹੀ ਦੱਸੋਗੇ ਅਸੀਂ ਕੁਝ ਮਾੜਾ ਆਪਣੇ ਵੱਲੋਂ ਕੀਤਾ ਹੀ ਨਹੀਂ ਨੀਤਾ ਨੀਤਾ ਨੂੰ ਮਰਾਦਾ ਨੇ ਨਾ ਆਪਣੇ ਕਿਹਾ ਜਾਂਦਾ ਪੰਜਾਬੀ ਵਿੱਚ ਨੀਤਾ ਚੰਗੀਆਂ ਹੋਣ ਤਾਂ ਸਾਰਾ ਕੁਝ ਚੰਗਾ ਹੋ ਜਾਂਦਾ ਆਹ ਤਾਂ ਦੁਆਬੇ ਦਾ ਏਰੀਆ ਇਹ ਤਾਂ ਪੜਿਆ ਲਿਖਿਆ ਏਰੀਆ ਬਾਹਰਲੇ ਮੁਲਕਾਂ 'ਚ ਤੁਹਾਡੇ ਬਹੁਤ ਸਾਰੇ ਰਿਸ਼ਤੇਦਾਰ ਦੋਸਤ ਮਿੱਤਰ ਰਹਿੰਦੇ ਹੋਣਗੇ ਉਹ ਵੀ ਤੁਹਾਨੂੰ ਪੁੱਛਦੇ ਰਹਿੰਦੇ ਹੋਣਗੇ ਕਿਵੇਂ ਆ ਹੁਣ ਯਾਰ ਪਿੰਡ ਦਾ ਹਾਲ ਕਿਉਂਕਿ ਉਹਨਾਂ ਨੂੰ ਉੱਥੇ ਬੈਠਿਆਂ ਨੂੰ ਜ਼ਿਆਦਾ ਫਿਕਰ ਹੈ ਪਿੰਡ ਦੀ ਕਿ ਸਾਡੇ ਲੈ ਕੇ ਸੇਵਾ ਦੱਸੋ ਯਾਰ ਸੋ ਜਿੰਨੇ ਵੀ ਪਿੰਡ ਨੇ ਉਹਨਾਂ ਦੇ ਛੱਪੜ ਟੋਬੇ ਜਿਹੜੇ ਕਿ ਬਿਮਾਰੀਆਂ ਦਾ ਘਰ ਬਣ ਗਏ ਉਹਨਾਂ ਨੂੰ ਵੀ ਪਾਣੀ ਨੂੰ ਜਿਹੜਾ ਪੂਰਾ ਪਿਉਰੀਫਾਈ ਕਰਕੇ ਉਹਨੂੰ ਖੇਤਾਂ 'ਚ ਪਹੁੰਚਾ ਕੇ ਪ੍ਰੋਪਰ ਤਰੀਕੇ ਨਾਲ ਉਹ ਟੋਬੇ ਜਿਹੜੇ ਨੇ ਉਹਨਾਂ ਦਾ ਪੂਰਾ ਸਾਫ਼ ਸਪਾਈ ਦਾ ਪ੍ਰਬੰਧ ਕੀਤਾ ਜੋ ਹਰ ਪਿੰਡ 'ਚ 13000 ਦੇ ਨੇੜੇ ਦੇ ਪਿੰਡ ਹੈ ਔਰ 15000 ਤੋਂ ਵੱਧ ਟੋਬੇ ਨੇ ਕਿਉਂਕਿ ਕਈ ਪਿੰਡਾਂ 'ਚ 2-2 3-3 ਵੀਨੇ ਵੱਡੇ ਪਿੰਡਾਂ 'ਚ ਐਸੇ ਤਰੀਕੇ ਹਰ ਪਿੰਡ 'ਚ ਖੇਡਾਂ ਦਾ ਸਟੇਡੀਅਮ ਹਰ ਪਿੰਡ ਦੇ ਵਿੱਚ ਜਿਹੜਾ ਕੋਈ ਲਿੰਕ ਰੋਡ ਜਿਹੜੀ ਸ਼ਹਿਰ ਨੂੰ ਜੋੜਦੀ ਹੈ ਉਹ ਸ਼ਾਨਦਾਰ ਇਹਦੇ ਵਾਸਤੇ ਇੰਨੀਆਂ 4-5 ਚੀਜ਼ਾਂ ਵਾਸਤੇ ਪੈਸੇ ਜਾਰੀ ਹੋ ਗਏ ਨੇ ਆਉਣ ਵਾਲੇ ਦਿਨਾਂ 'ਚ ਤੁਹਾਡੇ ਕੋਲੇ ਅਫਸਰ ਗਿਣਤੀਆਂ ਮਿੰਨਤੀਆਂ ਕਰਨ ਵਾਸਤੇ ਆ ਜਾਣਗੇ। ਬਾਕੀ ਸਰਪੰਚ ਸਾਹਿਬਾਨ ਬੈਠੇ ਨੇ ਪੰਚਾਇਤ ਦੇ ਮੈਂਬਰ ਸਾਹਿਬਾਨ ਬੈਠੇ ਨੇ ਤੁਸੀਂ ਨਵੇਂ ਚੁਣੇ ਹੋ ਯੰਗ ਮੁੰਡੇ ਚੁਣੇ ਗਏ ਨੇ। ਉਹ ਯੰਗ ਮੁੰਡੇ ਜਿਹੜੇ ਚੁਣੇ ਗਏ ਨੇ ਸਰਪੰਚ ਉਹਨਾਂ 'ਚ ਕੁਝ ਕਰਨ ਦੀ ਇੱਛਾ ਹੁੰਦੀ ਹੈ। ਕੁਝ ਕਰਕੇ ਦਿਖਾਉਣ ਦੀ ਚਾਹ ਹੁੰਦੀ ਹੈ ਸੋ ਤੁਸੀਂ ਨਵੇਂ ਨਵੇਂ ਆਈਡੀਆ ਲੈ ਕੇ ਆਓ ਅਸੀਂ ਤੁਹਾਡੇ ਨਾਲ ਆ ਅਸੀਂ ਪਿੰਡ ਛੋਟਾ ਵੱਡਾ ਨਹੀਂ ਦੇਖਦੇ ਅਸੀਂ ਕੋਈ ਛੋਟੇ ਦਿਮਾਗ ਦੀ ਰਾਜਨੀਤੀ ਨਹੀਂ ਕਰਦੇ ਕਿਸ ਪਿੰਡ ਚੋਂ ਘੱਟ ਵੋਟਾਂ ਪਈਆਂ ਨੇ ਚਾਰ ਫੁੱਲੀਆਂ ਹੀ ਪੱਟ ਦੋ ਬਾਅਦ ਚ ਕਹੀ ਜਾਇਓ ਜਾਂ ਜਿਹਨੂੰ ਵੋਟਾਂ ਪਈਆਂ ਉਹ ਤੋਂ ਕਰਾ ਲਿਓ ਨਾ ਅਸੀਂ ਕਹਿੰਦੇ ਆ ਵੀ ਤੁਸੀਂ ਨਵਾਂ ਆਈਡੀਆ ਲੈ ਕੇ ਆਓ ਕੋਈ ਲਾਇਬ੍ਰੇਰੀ ਖੋਲ੍ਹਣੀ ਹੈ ਕੋਈ ਪਿੰਡ ਚ ਸੋਲਰ ਲਾਈਟਾਂ ਲਾਉਣੀਆਂ ਨੇ ਕੋਈ ਪਿੰਡ ਦੇ ਵਿੱਚ ਕੋਈ ਹੋਰ ਨਵੀਂ ਚੀਜ਼ ਕਰਨੀ ਹੈ ਸਕੂਲ 'ਚ ਕਮਰੇ ਪਾਉਣੇ ਨੇ ਸਮਾਰਟ ਰੂਮ ਬਣਾਉਣਾ ਹੈ ਜੋ ਚਾਹੀਦਾ ਉਹ ਤੁਸੀਂ ਸਾਨੂੰ ਦੱਸ ਦਿਓ ਖਜ਼ਾਨੇ 'ਚ ਕੋਈ ਘਾਟਾ ਨਹੀਂ ਜੀ ਨੀਤਾਂ 'ਚ ਘਾਟਾ ਹੁੰਦਾ ਹੈ ਖਜ਼ਾਨੇ ਕਦੇ ਨਹੀਂ ਸਰਕਾਰਾਂ ਦੇ ਮੁੱਕਦੇ ਹੁੰਦੇ ਜੇ ਨੀਤਾ ਸਾਫ਼ ਹੋਣ ਸਾਢੇ 3 ਸਾਲ ਹੋ ਗਏ ਸਵਾ 3 ਸਾਲ ਹੋ ਗਏ ਮੇਰੇ ਮੂੰਹੋਂ ਕਹੇ ਸੁਣਿਆ ਕਿ ਖਜ਼ਾਨਾ ਖਾਲੀ ਹੈ ਅੱਜ ਤਾਂ ਕਹਿੰਦਾ ਆਓ ਤਾਂ ਸਹੀ ਤੁਸੀਂ ਲੈ ਜਾਓ ਲਾ ਦਿਓ ਬਸ ਕੋਲੇ ਖੜਕੇ ਕੋਈ ਪੈਸਾ ਆਵੇ ਤੁਹਾਨੂੰ ਕੋਈ ਸੜਕ ਵਾਸਤੇ ਲਾਇਬ੍ਰੇਰੀ ਵਾਸਤੇ ਸਕੂਲ ਵਾਸਤੇ ਕਿਰਪਾ ਕਰਕੇ ਇਹ ਨਾ ਸਮਝੋ ਕਿ ਸਰਕਾਰੀ ਕੰਮ ਆਪਾਂ ਨੇ ਕੀ ਲੈਣਾ ਹੋਈ ਜਾਣ ਦੋ ਕੋਲੇ ਖੜੋ ਇੱਟਾਂ ਚੈੱਕ ਕਰੋ ਪਹਿਲਾਂ ਤਾਂ ਕਿ ਇੱਟਾਂ ਜਿਹੜੀਆਂ ਉਹ ਪਿੱਲੀਆਂ ਤਾਂ ਨਹੀਂ ਦੋਮਸੋਂ ਮ ਤਾਂ ਨਹੀਂ ਅਵਲ ਐ ਇਹ ਟੱਬ ਲੈ ਜਾਂ ਦੋ ਮਾ ਜਾਂ ਸੋਮ ਮੈਂ ਉਹ ਚੈੱਕ ਕਰੋ ਸਿਮਿੰਟ ਕਿੰਨਾ ਪਾ ਰਹੇ ਨੇ ਤੇ ਕੀ ਕਿਸ ਤਰ੍ਹਾਂ ਦਾ ਮਟੀਰੀਅਲ ਲਾ ਰਹੇ ਨੇ ਸਾਰਾ ਤੁਸੀਂ ਇਹ ਚੈੱਕ ਕਰ ਲਓਗੇ ਫਿਰ ਲੋੜ ਨਹੀਂ ਪੈਣੀ ਪਰ ਅਸੀਂ ਜੇ ਤੁਸੀਂ ਮੈਨੂੰ ਸਾਨੂੰ ਦੱਸ ਦੋਗੇ ਕਿ ਆ ਜੀ ਇੱਥੇ ਘੱਟੀਆਂ ਮਟੀਰੀਅਲ ਲਾਇਆ ਜਾ ਰਿਹਾ ਉਹ ਠੇਕੇਦਾਰ ਦਾ ਟੈਂਡਰ ਵੀ ਅਸੀਂ ਕੈਨਸਲ ਕਰਾਂਗੇ ਤੇ ਉਹਨੂੰ ਜੁਰਮਾਨਾ ਵੀ ਕਰਾਂਗੇ ਤੇ ਅੱਗੇ ਤੋਂ ਉਹਨੂੰ ਬਲੈਕਲਿਸਟ ਵੀ ਕਰਾਂਗੇ ਕਿ ਦੁਬਾਰੇ ਠੇਕਾ ਨਹੀਂ ਮਿਲਣਾ ਤੇ ਪਰ ਥੋੜਾ ਸਾਨੂੰ ਤੁਹਾਡੇ ਨਿਗਰਾਨੀ ਦੀ ਲੋੜ ਹੈ ਪਹਿਰੇਦਾਰ ਤੁਸੀਂ ਉਹ ਪਿੰਡਾਂ ਦੇ ਪਹਿਰੇਦਾਰ ਤੁਸੀਂ ਆ ਪਿੱਛੇ ਜਦੋਂ ਮੈਂ ਤਾਂ ਛੋਟਾ ਹੁੰਦਾ ਸੀ ਉਦੋਂ ਕਾਲੇ ਕੱਚਿਆਂ ਵਾਲਾ ਚੱਲ ਪਿਆ ਸੀ ਨਾ ਕਾਲੇ ਕੱਚਿਆਂ ਵਾਲੇ ਆ ਗਏ ਉਹ ਫਿਰ ਉਹ ਕਿਸੇ ਪੁਲਿਸ ਨੇ ਨਹੀਂ ਰੋਕੇ ਸੀ ਉਹ ਜਦੋਂ ਪਿੰਡ ਦੇ ਲੋਕ ਆਪ ਠਿਕਰੀ ਪਹਿਲਾਂ ਲਾਉਣ ਲੱਗ ਗਏ ਉਹ ਖਤਮ ਹੋ ਗਿਆ ਕੰਮ ਸਾਰਾ ਕਿਉਂਕਿ ਭਰੇ ਪਿੰਡ ਦੀ ਹਰੇਕ ਮੋੜ ਤੇ ਤਾਂ ਜਿਹੜੇ ਐਂਟਰੀ ਪੁਆਇੰਟ ਸੀ ਉੱਤੇ ਪਿੰਡ ਦੇ ਲੋਕ ਬੈਠੇ ਸੀ ਉਹ ਪੁਲਿਸ ਵਾਲੇ ਉੱਥੇ ਬਿਠਾ ਲਾਂਗੇ ਤਾਂ ਉਹਨਾਂ ਨੂੰ ਪਤਾ ਹੀ ਲੱਗਣਾ ਪਿੰਡ ਦਾ ਕੌਣ ਹੈ ਚਾਚਾ ਤਾਇਆ ਭੂਆ ਫੁੱਫੜ ਕੌਣ ਹੈ ਸੋ ਜਦੋਂ ਪਿੰਡ ਦੇ ਲੋਕਾਂ ਨੇ ਵੀ ਕਿੰਨਾ ਦੇ ਘਰੇ ਜਾਣਾ ਤੂੰ ਕੀ ਲੱਗਦਾ ਕਿਹੜੇ ਪਿੰਡ ਵਾਲੀ ਭੂਆ ਕਿਹੜੇ ਪਿੰਡ ਵਾਲਾ ਫੁੱਫੜ ਹੈ ਤੂੰ ਕਹੋਨ ਪਤਾ ਲੱਗ ਗਿਆ ਵੀ ਸਾਡੀ ਤਾਂ ਪਛਾਣ ਹੋ ਜਾਊਗੀ ਸਾਰਾ ਖਤਮ ਹੋ ਗਿਆ ਜੀ ਸੋ ਪਿੰਡਾਂ ਦੇ ਲੋਕ ਜੇ ਨਾ ਚਰ ਪਿੰਡਾਂ ਦੇ ਪਹਿਰੇਦਾਰ ਨਹੀਂ ਬਣਦੇ ਉਹਨਾਂ ਚਰ ਗੱਲ ਨਹੀਂ ਬਣਨੀ ਸਰਕਾਰਾਂ ਤੁਹਾਡੇ ਨਾਲ ਨੇ ਅਫਸਰ ਜਿਹੜੇ ਕਹੋਂਗੇ ਤੁਹਾਨੂੰ ਦੇ ਦਾਂਗੇ ਪੁਲਿਸ ਤੁਹਾਡੇ ਨਾਲ ਆਊਗੀ ਪੁਲਿਸ ਤੁਹਾਡੇ ਨਾਲ ਖੜੂਗੀ ਪਰ ਥੋੜਾ ਸਾਡਾ ਸਾਥ ਦਿਓ ਤੇ ਤੁਸੀਂ ਦੇਖਦੇ ਜਾਓ ਇਹ ਕਿਵੇਂ ਤੁਸੀਂ ਮਹੀਨਿਆਂ ਚ ਹੀ ਐਸੇ ਪੰਜਾਬ ਨੂੰ ਰੰਗਲਾ ਪੰਜਾਬ ਬਣਦਾ ਆਪਦੇ ਅੱਖੀ ਦੇਖੋਗੇ ਮਹੀਨਿਆਂ ਚ ਤੁਹਾਨੂੰ ਮੈਨੂੰ ਬਹੁਤ ਖੁਸ਼ੀ ਹੈ ਕਿ ਯੂਥ ਆਇਆ ਮਾਪੇਣਾ ਏਡੀ ਪਾਰੀ ਗਿਣਤੀ ਚਾਉਣ ਦਾ ਕਾਰਨ ਇੱਕੋ ਹੀ ਹੈ ਇਹਨਾਂ ਨੂੰ ਉਮੀਦ ਦੀ ਕਿਰਨ ਇੱਕ ਇਹ ਧੰਨਵਾਦ ਕਰਨਾ ਹੀ ਆਇਆ ਨੇ ਕਿ ਸ਼ੁਕਰ ਹੈ ਸਾਨੂੰ ਇੱਕ ਉਮੀਦ ਦਾ ਇੱਕ ਹਨੇਰੀ ਸੁਰੰਗ ਦੇ ਵਿੱਚੋਂ ਇੱਕ ਛੋਟੀ ਜੀ ਸੂਰਜ ਦੀ ਕਿਰਨ ਨਜ਼ਰ ਆਈ ਹੈ ਵੀ ਬਾਹਰ ਨਿਕਲ ਸਕਦੇ ਆ ਇਸ ਹਨੇਰੀ ਸੁਰੰਗ ਚੋਂ ਇਹ ਮਾਵਾ ਪੈਣਾ ਦਾ ਇੱਥੇ ਆਉਣਾ ਬਹੁਤ ਵੱਡੀ ਗੱਲ ਹੈ ਕਹਿੰਦੇ ਮਾਵਾ ਦਾ ਅਸ਼ੀਰਵਾਦ ਮਿਲ ਜੇ ਭੈਣਾਂ ਦੀਆਂ ਦੁਆਵਾਂ ਮਿਲ ਜਾਣ ਦੁਨੀਆ ਦਾ ਕੋਈ ਮੈਦਾਨ ਐਸਾ ਨਹੀਂ ਜਿਹਨੂੰ ਬੰਦਾ ਫਤੇ ਨਹੀਂ ਕਰ ਸਕਦਾ ਹੋਵੇ ਮਾਵਾ ਪੈਣਾਂ ਦੀਆਂ ਦੁਆਵਾਂ ਤੇ ਅਸ਼ੀਰਵਾਦ ਚ ਬਹੁਤ ਵੱਡੀ ਸ਼ਕਤੀ ਹੈ ਬਹੁਤ ਵੱਡੀ ਸ਼ਕਤੀ ਹੈ ਸੋ ਇਸ ਕਰਕੇ ਤੁਹਾਡਾ ਧੰਨਵਾਦ ਹੈ ਜੀ ਮੈਨੂੰ ਪਤਾ ਸਭ ਤੋਂ ਵੱਧ ਪੀੜਿਤ ਜੇ ਕੋਈ ਪਤੀ ਨਸ਼ਾ ਕਰਦਾ ਜਾਂ ਪੁੱਤ ਐ ਉਹ ਡਰੱਗ ਤੇ ਲੱਗ ਗਿਆ ਜਾਂ ਪਤੀ ਜਾਂ ਬਾਪ ਲੱਗ ਗਿਆ ਸਭ ਤੋਂ ਵੱਧ ਦੁਖੀ ਜਿਹੜਾ ਉਹ ਆਹ ਤਬਕਾ ਹੁੰਦਾ ਸਾਡੀਆਂ ਮਾਵਾ ਪੈਣਾਂ ਵਾਲਾ ਕਿਉਂਕਿ ਉਹਨੂੰ ਪਤਾ ਹੁੰਦਾ ਹੁਣ ਚੁੱਲਾ ਚੁੱਲੇ ਨੂੰ ਖਤਰਾ ਪੈਦਾ ਹੋ ਗਿਆ ਹੁਣ ਘਰ ਬਚਣਾ ਮੁਸ਼ਕਲ ਹੋ ਜੂਗਾ ਇਸੇ ਕਰਕੇ ਜਦੋਂ ਕਿਤੇ ਸਾਡੇ ਐਮ ਐਲ ਏ ਜਾਂ ਸਾਡੇ ਕੋਈ ਅਧਿਕਾਰੀ ਕਿਸੇ ਪਿੰਡ 'ਚ ਜਾਂਦੇ ਨੇ ਸਭ ਤੋਂ ਪਹਿਲਾਂ ਲੇਡੀਜ਼ ਸਾਹਮਣੇ ਆਉਂਦੀਆਂ ਨੇ ਉਹ ਕਹਿੰਦੇ ਨਸ਼ਾ ਕਰ ਖਤਮ ਕਰਾ ਦਿਓ ਪੁੱਤ ਬੇ ਬੁੱਤ ਨਸ਼ਾ ਖਤਮ ਕਰਾ ਦਿਓ ਉੱਤ ਸਭ ਤੋਂ ਪਹਿਲਾਂ ਕਹਿਣ ਆਉਂਦੀਆਂ ਨੇ ਇਹ ਗੱਲ ਆ ਪਿੱਛੇ ਤੁਸੀਂ ਇੱਕ ਵੀਡੀਓ ਦੇਖਣੀ ਬਠਿੰਡੇ ਦੀ ਬਠਿੰਡੇ 'ਚ ਜਦੋਂ ਨਸ਼ਾ ਤਸਕਰ ਦੇ ਘਰੇ ਉਸ ਪਿੰਡ 'ਚ ਬਿਲਡੋਜਰ ਚੱਲਿਆ ਜਦੋਂ ਬਿਲਡੋਜਰ ਨੇ ਉੱਪਰਲੇ ਛੱਜੇ ਚ ਪਾ ਕੇ ਪੰਜਾ ਜਿਹਾ ਉਹ ਨੌਂ ਜੇ ਜਦੋਂ ਥੱਲੇ ਸਿੱਟਿਆ ਇੱਕ ਲੇਡੀ ਖੜੀ ਸੀ ਉਹ ਭੱਜ ਕੇ ਲੱਡੂਆਂ ਵਾਲਾ ਡੱਬਾ ਲੈ ਕੇ ਆਈ ਸਾਰੀ ਪੁਲਿਸ ਨੂੰ ਸਾਰੇ ਪੱਤਰਕਾਰਾਂ ਨੂੰ ਉਹਨੇ ਲੱਡੂ ਖਵਾਏ ਕਹਿੰਦੀ ਆ ਸ਼ਾਸਿ ਸੋਚਿਆ ਨਹੀਂ ਸੀ ਲੱਡੂ ਖਾ ਲੋ ਐਨਾ ਖੁਸ਼ੀ ਦਾ ਕਹਿੰਦੀ ਆ ਸਾਨੂੰ ਆਏ ਸੀ ਸਾਡੇ ਜਵਾਕ ਵੀ ਇਸ ਘਰ ਦੀਆਂ ਨੀਹਾਂ ਚ ਜਿਹੜਾ ਜਾਂ ਗਾਰੇ ਇੱਟਾਂ ਚ ਬਸ ਗੱਲ ਜਾਣਗੇ ਵੀ ਇੱਕਾਰ ਹੀ ਖਤਮ ਕਰੂਗਾ ਸਾਡੇ ਪਿੰਡ ਨੂੰ ਇੱਕ ਪਿੰਡ ਜਗਰਾਉਂ ਕੋਲੇ ਸੀ ਵੈਸੇ ਜਗਰਾਉਂ ਪੁਲਿਸ ਚ ਪੈਂਦਾ ਨਾਰੰਗਵਾਲ ਉੱਥੋਂ ਮੈਂ ਵੀਡੀਓ ਦੇਖੀ ਟੀਵੀ ਤੇ ਸਰਪੰਚ ਨਾਲ ਗੱਲ ਕੀਤੀ ਉਹ ਸਰਪੰਚ ਉਹਨਾਂ ਲੜੀ ਜਾਂਦਾ ਸੀ ਉਹ ਜਨਾਨੀ ਨਾਲ ਵੀ ਤੂੰ ਨਸ਼ੇ ਨਾ ਵੇਚ ਉਹ ਕਹਿੰਦੀ ਮੈਂ ਤਾਂ ਵੇਚੂਗੀ ਅਸੀਂ ਘੜ ਅੱਜ ਦੇ ਵੇਚਦੇ ਆ ਬਹੁਤ ਚਿਰ ਪਹਿਲਾਂ ਦੇ ਵੇਚਦੇ ਆ ਮੈਂ ਤਾਂ ਵੇਚੂਗੀ ਉਹ ਮੈਂ ਨੰਬਰ ਲੱਭ ਕੇ ਜਦੋਂ ਸਰਪੰਚ ਨਾਲ ਗੱਲ ਕੀਤੀ ਮੈਂ ਕੀ ਕਹਿੰਦੀ ਸੀ ਇਹ ਕਹਿੰਦੀ ਐਂ ਕਹਿੰਦੀ ਸੀ ਮੈਂ ਤਾਂ ਵੇਚੂਗੀ ਮੈਂ ਘੰਟਾ ਖੜ ਜਾ ਬਸ ਇੱਕ ਘੰਟੇ ਚ ਪੁਲਿਸ ਆਈ ਨਾਲੇ ਤਾਂ ਉਹਨੂੰ ਜੇਲ੍ਹ ਚ ਲੈ ਗਈ ਨਾਲੇ ਉਹਦਾ ਘਰ ਡਾਤਾ ਜੀ ਮੈਂ ਕਿਹਾ ਸਰਪੰਚ ਸਾਹਿਬ ਹੁਣ ਕਿਵੇਂ ਆ ਕਹਿੰਦਾ ਹੁਣ ਕੋਈ ਨਹੀਂ ਕੋਈ ਆਇਆ ਪਿੰਡ ਚ ਖੰਡ ਫੱਟ ਕਰਾਇਆ ਜੀ ਇਸ ਤਰ੍ਹਾਂ ਕਹਾ ਲੱਡੂ ਬੰਡੇ ਨੇ ਸੋ ਪਿੰਡਾਂ ਦੇ ਲੋਕ ਕਈ ਵਾਰੀ ਪਿੰਡਾਂ ਦੇ ਵਿਰੋਧੀ ਬਣੇ ਫਿਰਦੇ ਨੇ ਪਰ ਉਹਨਾਂ ਨੂੰ ਪਛਾਣ ਲਓ ਸਾਨੂੰ ਦੱਸ ਦੋ ਅਸੀਂ ਆਪੇ ਕਰਦਾ ਹੈ ਕੰਮ ਸੋ ਇਸ ਕਰਕੇ ਚਲੋ ਕੋਈ ਨਹੀਂ ਉਹਨਾਂ ਨੂੰ ਤਾਂ ਤੁਸੀਂ ਸਜ਼ਾ ਦੇਤੀ ਵੋਟਾਂ ਚ ਸਜ਼ਾ ਦੇਤੀ ਜਿਨ੍ਹਾਂ ਨੇ ਇਹ ਕੋਰ ਸਾਨੂੰ ਲਾਇਆ ਪਰ ਜੇ ਦੁਬਾਰਾ ਕਦੇ ਆਉਣ ਉਹ ਮੈਨੂੰ ਇਹ ਸਮਝ ਨਹੀਂ ਆਉਂਦੀ ਕਿਹੜੇ ਮੂਹਨਾ ਆਉਣਗੇ ਉਹ ਜੇ ਦੁਬਾਰਾ ਕਦੇ ਹੁਣ ਸਵਾਲ ਜ਼ਰੂਰ ਪੁੱਛਿਓ ਵੀ ਬੈ ਜੀ ਆ ਜਿਹੜੇ ਸਾਡੇ ਪਿੰਡਾਂ ਨੂੰ ਤੁਸੀਂ ਜਿਹੜਾ ਚਿੱਟੇ ਵਾਲਾ ਕੋਡ ਦਿੱਤਾ ਸੀਗਾ ਉਹ ਜਿਹੜਾ ਤੁਹਾਡਾ ਕਿੰਨਾ ਕੱਠ ਸੀਗਾ ਤੁਹਾਨੂੰ ਕਿਉਂ ਵੋਟਾਂ ਪਾਈਏ ਕਿੰਨੀ ਵਾਰ ਤੂੰ ਤੁਹਾਨੂੰ ਵੋਟਾਂ ਪਾਈਆਂ ਪੰਜ ਸਾਲ ਤੂੰ ਪੰਜ ਸਾਲ ਮੈਂ ਪੰਜ ਸਾਲ ਤੂੰ ਪੰਜ ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਆਹ ਫਾਰਮੂਲਾ ਸੀ ਇਹਨਾਂ ਦਾ ਸੋ ਇਸ ਕਰਕੇ ਜੇ ਕਰਨਾ ਹੋਵੇ ਕੰਮ ਤਾਂ ਹੋ ਜਾਂਦਾ ਹੁੰਦਾ ਨਕਸ਼ੇ ਬਣਾਉਣੇ ਪੈਂਦੇ ਆ ਬੇ ਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ